ਭਾਈ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਦਾ ਨਵਾਂ ਵਲੌਗ ਲੈ ਕੇ ਆਇਆ ਤੁਹਾਡੇ ਲਈ। ਸੋ ਦੁਪਹਿਰ ਦੇ 1 ਵੱਜ ਗਏ ਨੇ। ਸੋ ਆਪਾਂ ਰੋਟੀ ਰੂਟੀ ਕੁਝ ਨਹੀਂ ਖਾਧੀ, 11 ਵਜੇ ਉੱਠ ਗਏ ਸੀ ਆਪਾਂ ਅੱਜ। ਸੋ ਆਪਾਂ ਹੁਣ ਬਾਹਰ ਚੱਲੇ ਸੀ, ਨਾਨ ਲੈ ਕੇ ਆਣੇ ਆਪਾਂ। ਰੋਟੀ ਤਾਂ ਕਾਹਦੀ ਖਾਣੀ, ਆਪਾਂ ਨਾਨ ਲੈ ਕੇ ਆਵਾਂਗੇ ਬਾਹਰੋਂ। ਸੋ ਆਪਾਂ ਚੱਲਦੇ ਹਾਂ ਤੇ ਆਪਾਂ ਨਾਨ ਲੈ ਕੇ ਆਉਂਦੇ ਹਾਂ, ਚਲੋ ਚੱਲੀਏ। ਜੁਪੀਟਰ ਤੇ ਬਹਿ ਗਏ ਸੀ। ਸੋ ਆਪਾਂ ਹੁਣ ਚੱਲਦੇ ਹਾਂ ਮੰਡੀ ਵੱਲ। ਮੰਡੀ ਵੱਲ ਆ ਦੁਕਾਨ, ਦੁਕਾਨ ਵੀ ਦਿਖਾਵਾਂਗੇ। ਚਲੋ ਚੱਲੀਏ। ਘਰੋਂ ਤੁਰ ਪਏ ਸੀ, ਚਲੋ ਚੱਲਦੇ ਹਾਂ ਫਿਰ ਨਾਨ ਲੈ ਕੇ ਆਉਂਦੇ ਹਾਂ ਤੇ ਵਲੌਗ ਨੂੰ ਇੰਜੋਏ ਕਰਦੇ ਹਾਂ। ਸਿੱਧੂ ਮੂਸੇਵਾਲਾ ਚੱਲ ਰਿਹਾ। 100 ਰੁਪਇਆ ਰਹਿਣ ਦੇ ਆਪਣਾ ਸਿੱਖੇ ਤੂੰ। ਹਾਂ, 30 ਵੀ 100 ਰੁਪਏ ਨਿਕਾਲਾ, 100 ਰੁਪਏ ਹੈਗਾ ਕਿਸੇ ਦਾ। ਸੋ ਗਾਇਸ ਜ਼ਰੂਰ ਵਿਜ਼ਿਟ ਕਰਿਓ ਦੁਕਾਨ ਤੇ। ਉਹਨੇ ਚਾਹ ਪਹਿਲਾਂ ਪੀਂਦੇ।
ਅੱਜ ਮੈਂ ਚਾਹ ਬਣਵਾਈ ਆ।
ਸੋ ਗਾਇਸ ਆਪਾਂ ਨੂੰ ਦੇਖੋ ਕੌਣ ਮਿਲਿਆ। ਗਾਇਸ ਆਪਾਂ ਮਾੜੇ ਦੁਕਾਨ ਤੇ ਖਾ ਪੀ ਰਹੇ ਸੀ, ਕੁਛ ਖਾ ਲਿਆ। ਗਾਇਸ ਚੈੱਕ ਕਰੋ ਪਨੀਰ ਕਿੰਨਾ ਘੈਂਟ ਹੈ, ਜ਼ਰੂਰ ਲਿਓ ਇੱਥੋਂ ਆ ਕੇ। ਸੋ ਗਾਇਸ ਆਪਾਂ ਮੰਡੀ ਵੱਲ ਚੱਲੇ ਸੀ, ਚਲ ਚੱਲੀਏ। ਸੋ ਗਾਇਸ ਆਪਾਂ ਮੰਡੀ ਵੱਲ ਗੱਡੀ ਪਾ ਲਈ ਸੀ। ਸੋ ਆਪਾਂ ਨਾਨ ਲੈ ਕੇ ਤੁਹਾਨੂੰ ਮਿਲਦੇ ਹਾਂ ਤੇ ਨਾਨ ਦਿਖਾਉਂਦੇ ਹਾਂ। ਦੁਕਾਨ ਬੜੀ ਘੈਂਟ ਦੁਕਾਨ ਆ, ਜ਼ਰੂਰ ਵਿਜ਼ਿਟ ਕਰਿਓ।
ਤੇ ਕਿਹੜਾ ਕਿੰਨੇ ਜੋਗਾ
ਗਾਇਸ ਆਪਾਂ ਮੰਡੀ ਵੱਲ
ਸਾਰਿਆਂ ਤੋਂ ਵੱਧ ਮੇਰੇ ਰਾਹ ਸੋਹਣੀ। ਗਾਣੇ ਦਾ ਨਾਮ ਕੀ ਹੈ? ਹੈ ਸਾਰਿਆਂ ਤੋਂ ਅੱਡ ਮੇਰੇ ਰਾਹ, ਕਿਹੜਾ ਗਾਣਾ ਹੈ?
ਦੇਖੀ ਚੱਲ ਜੱਟ ਪਾ ਦੂਗਾ ਸੋਹਣੀਏ।
ਏ ਸਾਰਿਆਂ ਤੋਂ ਵੱਡ ਮੇਰੇ ਰਾਹ।
ਜਾ ਰਹੀ ਤੁਹਾਨੂੰ ਟ੍ਰੇਨ ਦਿਖਾਣਾ ਸਾਹਮਣੇ। ਸੋ ਆਪਾਂ ਮੰਡੀ ਵਿੱਚ ਆ ਗਏ, ਛੇਤੀ ਟ੍ਰੇਨ ਦਿਖਾਣੇ, ਟ੍ਰੇਨ ਜਾ ਰਹੀ ਹੈ। ਸੋ ਇਹ ਟ੍ਰੇਨ ਚੈੱਕ ਕਰੋ, ਖਤਮ ਨਹੀਂ ਹੋ ਰਿਹਾ ਹੈ ਭਾਈਜਾਨ। ਉਹ ਭਾਈ ਉਹ। ਸੋ ਗਾਇਸ ਆਪਾਂ ਪੁਲ ਥੱਲੇ ਆ ਚੁੱਕੇ ਹਾਂ। ਸੋ ਆਪਾਂ ਨਾਲ ਵਾਲੀ ਦੁਕਾਨ ਤੇ ਆ ਕੇ ਤੁਹਾਨੂੰ ਦਿਖਾਉਂਦੇ ਹਾਂ ਦੁਕਾਨ ਤੇ ਦਿਖਾਉਂਦੇ ਹਾਂ ਤੁਹਾਨੂੰ ਤੰਦੂਰ। ਬਣੇ ਰਹੋ ਵਲੌਗ 'ਚ। ਗਾਇਸ ਆਪਾਂ ਪਹੁੰਚ ਚੁੱਕੇ ਸਾਹਮਣੇ ਦੁਕਾਨ ਤੇ। ਆਈ ਚੈੱਕ ਕਰੋ ਦੁਕਾਨ ਆ ਗਈ। Wow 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 wow. Guys check ਕਰੋ ਕਿੰਨੇ ਘੈਂਟ ਨੇ। ਆ ਵੀ ਦੇਖੋ, ਇਹ ਆਪਾਂ ਪੈਸੇ ਪੂਸੇ ਦਿੱਤੇ ਸੀ। ਸੋ ਆਪਾਂ ਹੁਣ ਆਪਣੇ ਨਾਲ ਲੈ ਕੇ ਚੱਲਦੇ ਆ ਤੇ ਤੁਸੀਂ ਬਲੌਗ 'ਚ ਬਣੇ ਰਹੋ। ਥੋੜਾ ਜੁਪੀਟਰ ਕਿੰਨੀ ਗੰਦੀ ਆ, ਪ੍ਰਿੰਸ ਨੇ ਗੇਰਤੀ ਸੀ ਕੀਚੜ 'ਚ। ਸਮਰਾਲਾ ਰੋਡ ਦਾ ਪੁਲ ਚੈੱਕ ਕਰੋ।
ਇਹ ਲੈਣ ਲਈ ਸੰਪਰਕ ਕਰੋ, ਲੱਡੂ ਵਾਲੀ ਗੋਲੀਆਂ ਨੇ ਇਹ। ਚੈੱਕ ਕਰੋ ਬਾਬੇ ਕਿੰਨੀਆਂ ਨੇ ਮੇਰੇ ਕੋਲ, ਸਾਰੀਆਂ ਰਾਹ ਚੜਾਉਂਗਾ ਮੈਂ।
ਨਾਨ ਲੈ ਲਏ ਸੀ 15 15 10 ਮਿੰਟ ਦੇ ਵੇਟ ਤੋਂ ਬਾਅਦ। ਚਲੋ ਚੱਲਦੇ ਹਾਂ।
ਪਹਿਲਾਂ ਤਾਂ ਤੂੰ ਇਹ
ਆਪਾਂ ਘਰ ਨੂੰ ਚੱਲੇ ਸੀ, ਆਪਾਂ ਨਾਨ ਲੈ ਚੁੱਕੇ ਸੀ। ਸੋ ਆਪਾਂ ਚਲੋ ਚੱਲਦੇ ਹਾਂ ਘਰ ਨੂੰ। ਉਹ ਮੈਂ ਪਤਾ ਆਪਣੀ ਸਟਰੀਟ 'ਚ ਆ ਚੁੱਕੇ ਸੀ, ਗਲੀ 'ਚ। ਸੋ ਆਪਾਂ ਘਰੇ ਜਾ ਕੇ ਮਿਲਦੇ ਆ ਤੇ ਖਾਈਏ ਕੁਝ, ਭੁੱਖ ਬਹੁਤ ਲੱਗੀ। ਗਾਇਸ, ਆਪਣੇ ਘਰ ਕੋਲ ਆ ਗਏ ਜਮੇ। ਆਪਾਂ ਘਰੇ ਆ ਚੁੱਕੇ ਸੀ। ਸੋ ਆਪਾਂ ਤੁਹਾਨੂੰ ਖਾ ਕੇ ਮਿਲਦੇ ਆ ਤੇ ਬਲੌਗ 'ਚ ਬਣੇ ਰਹੋ। ਸੋ ਗਾਇਸ, ਨਾਨ ਖਾ ਲਓ ਤੁਸੀਂ ਵੀ। ਆਪਾਂ ਨਹਾ ਧੋ ਕੇ ਤਿਆਰ ਹੋ ਗਏ ਸੀ। ਦੁਪਹਿਰ ਦੀ ਰੋਟੀ ਵੀ ਖਾ ਲਈ ਸੀ ਆਪਾਂ, ਮਾੜਾ ਜਿਹਾ ਸੋ ਗਏ ਸੀ, 2-3 ਘੰਟੇ ਸੋ ਗਏ ਸੀ ਆਪਾਂ। ਸੋ ਆਪਾਂ ਉੱਠ ਕੇ ਨਹਾਏ ਆ ਪਹਿਲਾਂ ਤੇ ਹੁਣ ਆਪਾਂ ਐਕਟਿਵਾ 'ਤੇ ਪਾਣੀ ਮਾਰੀਏ, ਬਹੁਤ ਗੰਦੀ ਆ, ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਆਫ ਰੋਡਿੰਗ ਕੀਤੀ ਸੀ, ਉਹ ਦੇਖਦੇ ਹਾਂ ਅਸੀਂ ਅੱਜ ਵਾਲਾ ਬਲੌਗ 'ਚ ਪਾ ਸਕਦੇ ਹਾਂ ਜਾਂ ਕੱਲ੍ਹ ਵਾਲੇ 'ਚ। ਅਸੀਂ ਅੱਜ ਜਾਂ ਕੱਲ੍ਹ 'ਚ ਤਾਂ ਪੈ ਜੂਗੀ ਵੀਡੀਓ ਆਫ ਰੋਡਿੰਗ ਵਾਲੀ, ਅਸੀਂ ਤਾਂ ਨਹੀਂ ਪਾ ਰਹੇ। ਸੋ ਅਸੀਂ ਦੇਖਾਂਗੇ, 2 ਕੁ ਦਿਨ 'ਚ ਤਾਂ ਪਾ ਦਾਂਗੇ ਬਲੌਗ ਉਹ। ਦੇਖੋ ਕੀ ਕਰ ਰਿਹਾ ਇਹ, ਕਰੋ ਚੈੱਕ ਇਹਨੂੰ। ਸਵਾਈ ਮਿੱਟੀ ਨਹੀਂ ਆ ਟਾਇਰਾਂ ਦੇ ਤੇ ਆ ਜਾ ਕਰ, ਮਿੱਟੀ ਲੱਗੀ ਹੈ। ਹਟ ਜਾ, ਹਟ ਜਾ। ਕੱਲ੍ਹ ਅਸੀਂ ਆਫ ਕੀਤੀ ਸੀ, ਆ ਜਾ ਕੇ ਪਾਣੀ ਭਰਨ ਦੀ ਲੱਗੀ ਹੈ। ਠੀਕ ਹੈ।
ਚੈੱਕ ਕਰੋ ਬਾਬਿਓ, ਮਿੱਟੀ ਦੇ ਗੰਦ ਕਿੱਥੇ ਕਿੱਥੇ ਤੱਕ ਲਾਇਆ ਹੋਇਆ ਆਪਾਂ ਨੇ।
ਤੂੰ ਬੁੱਕ ਮਾਰਨਾ ਕਰੀਏ ਬਲੌਗ 'ਚ ਪਹਿਲਾਂ ਕਹਦਾ।
ਗਾਇਸ, ਇਹਨੇ ਮੈਨੂੰ ਹੁਣ ਪੁਰਾਣੀ ਯਾਦ ਕਰਾਤੀ ਥੋੜਾ ਜਿਹਾ।
ਭਾਈ ਬਹੁਤ ਵਧੀਆ ਫਿਰ ਲੱਗ ਮਿੰਟ
ਕਰ ਜਾ 2x ਤੇਰੇ ਤੇ ਕਰੂੰਗਾ।
ਮੇਰੇ ਤੇ ਕਰੀ ਦੱਸ ਦੀ। ਬਈ ਤੁਹਾਨੂੰ ਪਤਾ ਹੀ ਹੈ ਜੋ ਆਪਾਂ ਆਫ ਰੋਡਿੰਗ ਕੀਤੀ ਸੀ ਉਹਦਾ ਨਤੀਜਾ ਕਿੰਨਾ ਘੈਂਟ ਹੈ। ਤੁਸੀਂ ਟਾਇਰ ਦੇਖ ਸਕਦੇ ਹੋ, ਦੋਨੇ ਟਾਇਰ ਬਹੁਤ ਗੰਦੇ ਨੇ, ਥੋੜਾ ਜੰਮੇ ਪਏ ਨੇ।
ਮਿੱਟੀ ਦੇਖੋ ਬਾਬਿਓ।
ਮੈਂ ਐਕਟਿਵਾ 'ਤੇ ਪਾਣੀ ਮਾਰਿਆ, ਤੁਹਾਨੂੰ ਦਿਖਾਉਣਾ ਕਿੰਨੀ ਮਿੱਟੀ ਜੰਮੀ ਅੰਦਰ, ਕਿੰਨੀ ਵਧੀਆ ਆਫ ਰੋਡਿੰਗ ਹੋਈ ਸੀ ਉਦੋਂ ਸਾਡੀ। ਸੋ ਚੈੱਕ ਕਰਿਓ। ਤੋਂ ਬਾਅਦ ਆਪਾਂ ਜੁਪੀਟਰ 'ਤੇ ਪਾਣੀ ਮਾਰਤਾ ਸੀ। ਸੋ ਆਪਾਂ ਤੁਹਾਨੂੰ ਹੁਣ ਐਕਟਿਵਾ ਸਲੈਂਸਰ 'ਚ ਪਾਣੀ ਪਾਇਆ ਸੀ, ਸੋ ਆਪਾਂ ਚਲਾ ਕੇ ਦਿਖਾਉਂਦੇ ਤੁਹਾਨੂੰ। ਚਲੋ।
ਹਾਏ।
ਆਪਾਂ ਜੁਪੀਟਰ 'ਤੇ ਪਾਣੀ ਮਾਰਤਾ ਸੀ ਬਹੁਤ ਚੰਗੀ ਤਰ੍ਹਾਂ ਤੇ ਮਿੱਟੀ ਸਾਰੀ ਉਤਰ ਗਈ ਸੀ। ਟਿਕ ਕੇ ਬਹਿ ਓਏ। ਤੇ ਉਹ ਤੋਂ ਬਾਅਦ ਆਪਾਂ ਹੁਣ ਦੁਕਾਨ 'ਤੇ ਜਾਣ ਦੀ ਚੱਲਦੇ ਹਾਂ ਤੇ ਆਪਾਂ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਦਿਖਾਵਾਂਗੇ, ਆਪਾਂ ਐਕਟਿਵਾ ਚੰਗੀ ਤਰ੍ਹਾਂ ਧੋਵਾਂਗੇ। ਸੋ ਚੱਲਦੇ ਹਾਂ ਤੇ ਬਲੌਗ 'ਚ ਬਣੇ ਰਹੋ। ਸੋ ਗਾਇਸ, ਆਪਣੀ ਜੁਪੀਟਰ ਸਟਾਰਟ ਹੋ ਚੁੱਕੀ ਸੀ। ਸੋ ਆਪਾਂ ਦੁਕਾਨ ਤੇ ਜਿੱਥੇ ਜਾਣਾ ਸੀ ਚੱਲੇ ਹਾਂ ਉੱਥੇ। ਸੋ ਤੁਹਾਨੂੰ ਜਾ ਕੇ ਮਿਲਦੇ ਹਾਂ, ਚਲੋ ਚੱਲੀਏ। ਕੁੜੀਆਂ ਦੇ ਨਖਰੇ ਦੇਖ ਲਓ, ਇਹਦੇ ਵੀ ਨਖਰੇ ਦੇਖ ਲਓ। ਸੋ ਗਾਇਸ, ਮੌਸਮ ਦੇਖੋ ਉੱਪਰ, ਆ ਬੜਾ ਕੁਰਕੁਰੇ ਲੈ ਲਏ ਸੀ ਆਪਾਂ, ਹੁਣ ਘਰ ਚੱਲੇ ਆ। ਘਰ ਪਿੱਛੇ ਨੂੰ ਪੈਂਦਾ, ਗਲਤ ਆ ਗਿਆ ਮੈਨੂੰ ਲੱਗਦਾ। ਕੁਰਕੁਰੇ ਲਿਆਂਦੇ ਸੀ, ਜੁਪੀਟਰ ਪਾਰਕ ਕਰਤੀ ਆਪਣੀ। ਸੋ ਆਪਾਂ ਚਲੋ ਚੱਲੀਏ।
ਇਹਦਾ ਮੋੜ ਮੋੜ ਕੇ ਆਣਾ, ਮਾੜਾ ਜਿਹਾ ਆਇਆ ਨਹੀਂ ਆ।
ਆ ਬਾ ਨੇੜੇ ਜਿਹੇ ਰੱਖੀ ਰੇਤੇ ਬਾਹਰ। ਓ ਬਾਈ ਬਾਈ ਦਾ ਪਾਰਕ ਵੱਲ ਚੱਲੇ ਸੀ ਘੁੰਮਣ ਮਾੜਾ ਜਿਹਾ। ਸੋ ਚੱਲਦੇ ਆ, ਚੱਲੀਏ। ਸੋ ਗਾਇਸ, ਆਪਾਂ ਪਾਰਕ ਕੋਲ ਆ ਚੁੱਕੇ ਸੀ, ਸੈਰ ਕਰ ਲਈਏ, ਬਹੁਤ ਤੁਰ ਕੇ ਆਏ ਆ। ਬਾਕੀ ਮੈਂ ਆਪਣੇ ਦੇਖੂੰ ਗਾਇਸ, ਫਿਰ ਮੈਂ ਆਊਂਗਾ,
ਹਾਂ, ਮੇਰਾ ਫੋਨ
ਦੋਨਾਂ ਪਾਸੇ ਜੋੜ ਦੇਣੀ ਫੋਟੋ। ਸੋ ਇਹਦਾ ਆਪਾਂ ਜਮੇ ਕੋਲ ਆ ਗਏ ਸੀ ਪਾਰਕ ਦੇ ਵਿੱਚ। ਸੋ ਚਲੋ ਚੱਲਦੇ ਆ। ਇਹਨੂੰ ਦੇਖ ਲਓ, ਤੁਰਦੇ ਰਹਿੰਦਾ 24 ਘੰਟੇ, ਨੂੰ ਕਿਆ ਐਕਟਿਵਾ ਲੈ ਜਾਂਦਾ।
ਸਨੈਪਚੈਟ ਤੋਂ ਨਿਕਲ ਹੁੰਦੀ।
ਆਕੜ ਦੇ। ਗਾਇਸ, ਪਾਰਕ ਆ ਚੁੱਕੇ ਸੀ। ਸੋ ਤੁਹਾਨੂੰ ਪਾਰਕ ਦਾ ਵਿਊ ਦਿਖਾਉਂਦੇ ਆ।
ਚਲੋ ਗਾਇਸ, ਘਰੇ ਚੱਲਦੇ ਆ, ਉਰੇ ਕੁਛ ਵੀ ਨਹੀਂਗਾ।
ਕਿੰਨੇ ਪਾਰਕ ਨਾਲ ਦੇਖਿਆ, ਪੇੜ ਕਿੰਨੇ ਹੋ ਗਏ
ਜੰਗਲ ਵਗਦਾ ਵਾਲਾ ਰਹਿਣਾ।
ਹਨਾ। ਇਧਰੋਂ ਚੱਲਦੇ ਆ। ਗਾਇਸ, ਅਸੀਂ ਘਰ ਨੂੰ ਵਾਪਸ ਚੱਲੇ ਸੀ।
ਨਹੀਂ ਨਹੀਂ, ਹਜੇ ਨਹੀਂ,
ਸੋ ਚੱਲਦੇ ਆ, ਚੈੱਕ ਕਰੋ ਇਸਕੋ।
ਮੇਰੇ ਕੋਲ ਨਹੀਂ।
ਭਾਈ ਜੱਡੂ ਚੈੱਕ ਕਰੋ ਕਿੰਨਾ ਛੋਟਾ ਵਿਚਾਰਾ ਸਾਲਾ, ਹਟ ਜਾ। ਸਾਹਮਣੇ ਕੋਠੇ ਤੇ ਕੁੱਤਾ ਖੜਾ ਸੀ, ਕੁਛ ਨਹੀਂ ਕਿਹਾ ਇਹਨੂੰ, ਪ੍ਰਿੰਸ ਨੂੰ ਦੇਖ ਕੇ ਭੌਂਕੀ ਜਾਂਦਾ। ਆਪਾਂ ਉੱਥੇ ਚੱਲੇ ਆ, ਉਰੇ ਵੀ ਕੁੱਤੇ ਨੇ।
ਮੈਂ ਕਹਿੰਦਾ ਹੁੰਦਾ ਸਾਹਿਬ ਸਾਹਿਬ ਐਂ ਸਾਲੇ ਨਵੀਂ ਲੈਂਗੁਏਜ ਵੱਲੋਂ।
ਮਹੱਲੇ ਜਾ ਗਏ ਸੀ, ਘਰ ਚੱਲੇ ਹੁਣ, ਮਾੜਾ ਪਾਣੀ ਪੀਏ, ਗਰਮੀ। ਕੈਨੇਡਾ ਵਾਲੇ ਵੀਰ ਜੀ, ਹੈਪੀ ਬਰਥਡੇ।
Happy birthday to you.
Guys, ਆਪਾਂ ਸੈਰ ਸੈਰ ਕਰਦੇ ਰੋਡ ਤੇ ਆ ਗਏ ਸੀ ਤੇ ਸਾਹਮਣੇ ਰੋਡ ਦਾ ਵੀ ਦਿਖਾਉਂਦੇ, ਚੈੱਕ ਕਰੋ। ਆਪਾਂ ਦਹੀਂ ਲੈਣ ਚੱਲੇ ਸੀ, ਸੋ ਚੱਲਦੇ ਆ, ਦਹੀਂ ਲੈ ਕੇ ਆਉਂਦੇ ਆ। ਚਲੋ ਚੱਲੀਏ। 11 ਵੱਜ ਗਏ ਸੀ, ਆਪਾਂ ਰੋਟੀ ਖਾ ਲਈ ਸੀ 10 ਵਜੇ। ਸੋ ਆਪਾਂ ਹੁਣ ਬਲੌਗ ਐਂਡਿੰਗ ਕਰਨ ਲੱਗੇ ਆ। ਸੋ ਗਾਇਸ, ਇੱਕ ਅੱਜ ਪ੍ਰਿੰਸ ਨੇ ਪ੍ਰੈਂਕ ਕੀਤਾ ਸੀ, ਉਹ ਆਪਾਂ ਕੱਲ੍ਹ ਬਲੌਗ ਪਾਵਾਂਗੇ। ਬਹੁਤ ਗੰਦਾ ਪ੍ਰੈਂਕ ਸੀ ਉਹ, ਮੈਂ ਤਾਂ ਡੰਡੇ ਮਾਰੇ ਬਹੁਤ ਜ਼ੋਰ ਜ਼ੋਰ ਦੇ। ਆਪਾਂ ਕੱਲ੍ਹ ਪ੍ਰੈਂਕ ਵਾਲਾ ਬਲੌਗ ਪਾਵਾਂਗੇ ਜਿਹੜਾ ਪ੍ਰਿੰਸ ਨੇ ਕੀਤਾ ਸੀ। ਆਪਣਾ ਪਹਿਲਾ ਪ੍ਰੈਂਕ ਸੀ, ਕੋਈ ਨਹੀਂ, ਚਲੋ ਕੱਲ੍ਹ ਪਾ ਦਾਂਗੇ। ਅੱਜ ਵੀਡੀਓ ਥੋੜ੍ਹੀ ਬੜੀ ਹੋ ਸਕਦੀ ਹੈ ਮੇਰੇ ਹਿਸਾਬ ਨਾਲ। ਇਹ ਜੇ ਸੀ ਆਪਣਾ ਅੱਜ ਦਾ ਵਲੌਗ, ਜੇ ਤੁਹਾਨੂੰ ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਨੈਕਸਟ ਵਲੌਗ ਵਿੱਚ। Thank you for watching this video.